ਦੋਸਤੋ, ਮੈਂ ਗਿਆਨ ਸਿੰਘ ਬਾਜਵਾ, ਬਲਾਕ ਮਹਿਲ ਕਲਾਂ। ਅੱਜ ਅਸੀਂ 17 ਨਵੰਬਰ ਨੂੰ ਖਨੌਰੀ ਬਾਡਰ ਤੇ ਹਾਂ, ਜਿਹੜਾ ਕਿ ਆਪਾਂ ਅਖੰਡ ਪਾਠ ਪ੍ਰਕਾਸ਼ ਕਰਾਇਆ ਸੀਗਾ ਪਰਸੋਂ, ਉਸ ਦੇ ਸੰਬੰਧ ਦੇ ਵਿੱਚ ਅੱਜ ਗੁਰੂ ਕੇ ਲੰਗਰ ਤਿਆਰ ਹੋ ਰਹੇ ਆ। ਦੇਖੋ ਕਿਵੇਂ ਕਾਜੂ, ਬਦਾਮ, ਨਾਰੀਅਲ ਵਗੈਰਾ ਸਾਡੇ ਜੁਝਾਰੂ ਬਜ਼ੁਰਗ ਯੋਧੇ ਜਿਹੜੇ ਹੈਗੇ ਆ ਕੱਟ ਰਹੇ ਆ। ਅਤੇ ਸਾਡੇ ਕਰਨੈਲ ਸਿੰਘ ਜੀ ਬਲਾਕ ਪ੍ਰਧਾਨ ਭਵਾਨੀਗੜ੍ਹ ਦੇ ਬੈਠੇ ਆ, ਹੋਰ ਸਾਡੇ ਸਾਰੇ ਬਜ਼ੁਰਗ ਜਿਹੜੇ ਵੀ ਹੈਗੇ ਆ। ਸੋ ਭਰਾਵੋ, ਬੜਾ ਵਧੀਆ ਚੜ੍ਹਦੀ ਕਲਾ ਦੇ ਵਿੱਚ ਮੋਰਚਾ। ਦੇਖੋ ਖੀਰਾਂ ਦੇ ਲੰਗਰ ਚੱਲ ਰਿਹਾ, ਦਾਲਾਂ ਬਣ ਰਹੀਆਂ, ਸਬਜ਼ੀਆਂ। ਹੋਰ ਭਰਾਵੋ, ਜੇ ਆਪਾਂ ਤੁਹਾਨੂੰ ਦਿਖਾਈਏ ਕਿ ਉਹ ਜਿਹੜੇ ਦੁੱਧ ਦੇ ਪਤੀਲੇ ਸਮੁੰਦਰ ਦੇ ਭਰਾਵੋ ਭਰੇ ਹੋਏ ਆ।
ਆ ਜੱਗੀ ਜੱਗੀ ਸਰਦਾਰ ਤੁਹਾਡਾ ਸਮਾਨ ਸੁੱਟਿਆ ਸਾਰਾ ਰਾਤ ਦੇਖਿਆ ਤੁਸੀਂ ਕੀ ਕਰਕੇ ਆਏ?
ਤੇ ਹੁਣ ਇਹਦੇ ਵਿੱਚ ਆਪਾਂ ਪ੍ਰਧਾਨ ਜੀ ਹੁਣਾਂ ਨਾਲ ਗੱਲ ਕਰਾਂਗੇ, ਸਰਜੀਤ ਪ੍ਰਧਾਨ ਜੀ ਹੁਣਾਂ ਨਾਲ ਗੱਲ ਕਰਾਂਗੇ, ਕੀ ਕਹਿੰਦੇ ਆ।
ਤੁਹਾਡੇ ਖੰਭੇ ਨਹੀਂ ਧਰੇ ਤੇ ਨੇ ਬੈਠਣ ਨੂੰ। ਸਾਰੀਆਂ ਇੱਟਾਂ ਕੱਢ ਲੈ ਉੱਥੋਂ, ਜਾਂ ਇੱਟਾਂ ਨਾ ਮਿਲੀਆਂ ਕਹਿੰਦਾ ਆਪਾਂ ਫੇਰ ਲਿਆ ਕੇ ਲਾ ਦਾਂਗੇ ਇਹਨੂੰ ਸਿਰ ਤੇ ਥੱਲੇ।
ਪ੍ਰਧਾਨ ਜੀ,
ਇੱਧਰ ਸਾਈਡ ਤੇ ਜੋ। ਹਾਂਜੀ
ਜਿਹੜਾ ਵੀ ਆਪਾਂ ਇੱਥੇ ਪਰਸੋਂ ਅਖੰਡ ਪਾਠ ਪ੍ਰਕਾਸ਼ ਕਰਾਇਆ ਸੀ, ਅੱਜ ਉਹਦੇ ਭੋਗ ਪੈਣੇ ਆ, ਗੁਰੂ ਕੇ ਲੰਗਰ ਤਿਆਰ ਹੋ ਰਿਹਾ, ਇਹਦੇ ਸੰਬੰਧ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਦੇਖੋ ਜੀ, ਜਿਹੜੀ ਲੰਗਰ ਦੀ ਗੱਲ ਹੈ ਜਾਂ ਅੱਜ ਦਾ ਦਿਹਾੜਾ ਮਨਾਉਣ ਦੀ ਗੱਲ ਹੈ ਨਾ,
ਹੂੰ
ਇੱਕ ਸਿੱਖ ਧਰਮ ਦੀ ਬਹੁਤ ਵੱਡੀ ਪਰੰਪਰਾ ਹੈ ਦੋ ਗੱਲਾਂ ਦੀ: ਲੰਗਰ ਚਲਾਉਣਾ, ਹੁੰਦੇ ਜ਼ੁਲਮ ਦੇ ਖਿਲਾਫ ਲੜਨਾ। ਜਿਹੜੇ ਗੁਰੂ ਦਾ ਅੱਜ ਅਸੀਂ ਦਿਹਾੜਾ ਮਨਾ ਰਹੇ ਹਾਂ, ਇਸ ਗੁਰੂ ਨੇ ਸਾਨੂੰ ਜ਼ਿੰਦਗੀ ਜਿਉਣਾ ਸਿਖਾਇਆ ਹੈ।
ਹੂੰ
ਬੜੇ ਲੋਕ ਜਿਹੜੇ ਭੁੱਲੇ ਭਟਕੇ ਤੇ ਉਹਨਾਂ ਨੂੰ ਵੀ ਸਿੱਧੇ ਰਸਤੇ ਪਾਇਆ ਹੈ। ਸਾਰੀ ਗੁਰੂ ਨਾਨਕ ਦੇਵ ਦੀ ਦੇਣ ਹੈ, ਜਿਹਦੇ ਕਰਕੇ ਅਸੀਂ ਇਕੱਲੇ ਅਸੀਂ ਨਹੀਂ, ਸਾਰੀ ਦੁਨੀਆ ਇਸ ਗੁਰੂ ਨੂੰ ਮੰਨਦੀ ਹੈ। ਇਸ ਗੁਰੂ ਦੇ ਜਨਮ ਦਿਹਾੜੇ ਲਾ ਲਓ, ਸ਼ਹੀਦੀ ਦਿਹਾੜੇ ਲਾ ਲਓ ਗੁਰੂਆਂ ਦੇ, ਇਹ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਨੇ ਵੀ ਲੋਕ ਸਿਆਣੇ ਬਣ ਵੀ ਸਾਡੇ ਜ਼ਿੰਦਗੀ ਦੇ ਵਿੱਚ ਗੁਰੂਆਂ ਨੇ ਸਾਨੂੰ ਕਿਵੇਂ ਸਿਖਾਇਆ, ਕਿਵੇਂ ਅਸੀਂ ਰਹਿਣਾ। ਪਰ ਅੱਜ ਜਿਹੜੀ ਲੰਗਰ ਦੀ ਗੱਲ ਚੱਲਦੀ ਹੈ, ਇਹ ਲੰਗਰ ਦੀ ਤਾਂ ਸਾਡੀ ਪਰੰਪਰਾ ਹੀ ਬਣੀ ਹੋਈ ਹੈ। ਇਕੱਲੀ ਅੱਜ ਦੀ ਗੱਲ ਨਹੀਂ, ਕਿਤੇ ਵੀ ਕੋਈ ਭੁੱਖਾ ਹੈ, ਤਿਹਾਇਆ, ਕਿਵੇਂ ਦਾ ਵੀ ਕਿਸੇ ਨੂੰ ਕੋਈ ਦਿੱਕਤ ਆਈ ਆ, ਸੰਕਟ ਆਇਆ, ਤਾਂ ਸਿੱਖ ਧਰਮ ਹਰੇਕ ਜਗ੍ਹਾ ਤੇ ਉਸ ਸੰਕਟ ਨੂੰ ਦੂਰ ਕਰਦਾ ਹੈ। ਲੰਗਰ ਰਾਹੀਂ ਵੀ, ਚਾਹੇ ਕੋਈ ਪੈਸੇ ਦੀ ਗੱਲ, ਕਿਸੇ ਨੇ ਕਿਸੇ ਦੀ ਪੈਸੇ ਦੀ ਮਦਦ ਕਰਨੀ ਹੈ, ਉਹ ਵੀ ਲੋਕ ਕਰਦੇ ਨੇ। ਚਾਹੇ ਕੋਈ ਸਮੱਸਿਆ ਆ ਜਾਂਦਾ, ਕਈ ਗੱਲਾਂ ਹੜ੍ਹ ਪੀੜਤ ਦੇ ਵਿੱਚ ਆ ਜਾਂਦੇ ਨੇ ਲੋਕ, ਫਸਲਾਂ ਮਰ ਜਾਂਦੀਆਂ ਨੇ, ਡੰਗਰਾਂ ਨੂੰ ਕੱਖ ਨਹੀਂ ਹੁੰਦੇ, ਸਭ ਉੱਥੇ ਸਿੱਖ ਧਰਮ ਪਹੁੰਚਾਉਂਦਾ ਹੈ, ਚਾਹੇ ਉਹ ਲੰਗਰ ਦੇ ਰੂਪ 'ਚ, ਚਾਹੇ ਉਹ ਕਿਸੇ ਪੈਸੇ ਦੇ ਰੂਪ ਦੇ ਵਿੱਚ। ਪਰ ਅੱਜ ਇੱਕ ਦੁੱਖ ਦੀ ਗੱਲ ਇਹ ਵੱਡੀ ਹੈ, ਜਿਹੜੀ ਸਮੇਂ ਦੀ ਸਰਕਾਰ ਇਸ ਕਿਸਾਨਾਂ ਨੇ ਪੈਰਾਂ ਤੇ ਖੜੀ ਕਰੀ ਹੋਵੇ, ਉਹੀ ਲੋਕ ਉਹਨਾਂ ਦੇ ਪੈਰਾਂ ਨੂੰ ਵੱਢਣ ਲੱਗੇ ਹੋਣ, ਉਹ ਇੱਕ ਬੜੀ ਦੁਖਦਾਈ ਗੱਲ ਹੈ। ਪਤਾ ਨਹੀਂ ਸਰਕਾਰ ਦੀ ਕਹੀ ਜੀ ਸੋਚ ਹੈ, ਸਰਕਾਰ ਕੀ ਕਰਾਉਣਾ ਚਾਹੁੰਦੀ ਹੈ ਜਾਂ ਲੋਕਾਂ ਨੂੰ ਕੀ ਮਨਾਉਣਾ ਚਾਹੁੰਦੀ ਹੈ। ਇਸ ਮਨਾਉਣ ਦੇ ਸੰਬੰਧ ਦੇ ਵਿੱਚ ਪਹਿਲਾਂ ਵੀ ਕਈ ਗੱਲਾਂ ਟਕਰਾਅ ਹੋਏ ਨੇ, ਚਾਹੇ ਰਾਜਿਆਂ ਦੇ ਹੋਏ ਨੇ ਕਿਸਾਨਾਂ ਦੇ ਨਾਲ, ਚਾਹੇ ਕਿਸੇ ਹੋਰ ਕਿਸੇ ਲੋਕਾਂ ਦੇ ਕਿਸੇ ਧਰਮ ਦੇ ਖਿਲਾਫ ਵੀ ਲੋਕਾਂ ਨੇ ਚੱਕਿਆ ਹੈ, ਪਰ ਉਹ ਕਦੇ ਜਿੱਤ ਨਹੀਂ ਪਾ ਸਕੇ। ਜਿਹੜੇ ਧਰਮ ਦੇ ਖਿਲਾਫ ਲੜੇ ਨੇ, ਨਾ ਤਾਂ ਉਹ ਕੋਈ ਜਿੱਤ ਪਾ ਸਕੇ ਨੇ। ਜਿਹੜੇ ਰਾਜਿਆਂ ਨੇ ਰਾਜ ਕੀਤੇ ਨੇ, ਉਹ ਆਪਦੀ ਇਸ ਤਰ੍ਹਾਂ ਦੀ ਕਮਾਂਡ ਨਹੀਂ ਚਲਾ ਸਕੇ ਵੀ ਕਿਸੇ ਲੋਕਾਂ ਨੂੰ ਥੱਲੇ ਦਬਾ ਕੇ ਉਹਨਾਂ ਦੇ ਉੱਤੇ ਕੋਈ ਜ਼ੁਲਮ ਦੀ, ਜਾਬਰ ਦੀ ਕਿਰਪਾਨ ਚੱਕ ਕੇ ਆਉਣ। ਪਰ ਸਿੱਖ ਧਰਮ ਹਰੇਕ ਜਗ੍ਹਾ ਦੇ ਉੱਤੇ ਲੜਦਾ ਰਿਹਾ ਇਸ ਨੂੰ ਰੋਕਣ ਦੇ ਲਈ। ਅੱਜ ਜਿਹੜੀ ਸਮੇਂ ਦੀ ਸਰਕਾਰ ਸਾਡੇ ਨਾਲ ਟਕਰਾਅ ਲੈ ਰਹੀ ਹੈ, ਲੋਕ ਐਮਐਸਪੀ ਮੰਗਦੇ ਨੇ, ਆਪਦਾ ਹੱਕ ਮੰਗਦੇ ਨੇ, ਨਾ ਕਿ ਉਹ ਭੀਖ ਮੰਗਦੇ ਨੇ। ਪਰ ਸਮੇਂ ਦੀ ਸਰਕਾਰ ਨੂੰ ਪਤਾ ਨਹੀਂ ਕਿੱਥੇ ਸੁੱਤੀ ਪਈ ਆ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਇਹ ਕੌਣ ਲੋਕ ਨੇ ਜਿਹੜੇ ਲੋਕਾਂ ਨੇ ਸਰਕਾਰ ਨੂੰ ਪੈਰਾਂ ਤੇ ਖੜਾ ਕਰਿਆ ਹੋਵੇ। ਆਮ ਲੋਕਾਂ ਦੇ, ਗਰੀਬਾਂ ਦੇ ਨਾਲ ਖੜੇ ਹੋਣ ਲੋਕ, ਉਹਨਾਂ ਲਈ ਇਹ ਸਰਕਾਰ ਨੀਤੀ ਲੈ ਕੇ ਆਉਂਦੀ ਹੋਵੇ, ਕਦੇ ਵੀ ਨੀਤੀ ਦੇ ਵਿੱਚ ਸਰਕਾਰ ਕਾਮਯਾਬ ਨਹੀਂ ਹੋਊਗੀ। ਠੀਕ ਹੈ, ਸੋਚ ਆ ਉਹ ਲੋਕਾਂ ਦੀ ਵੀ ਅਸੀਂ ਖਾਨੀ ਲੋਕਾਂ ਨੂੰ ਥੱਲੇ ਲਾ ਕੇ ਜਾਂ ਕੋਈ ਜ਼ਮੀਨ ਸਾਨੂੰ ਲੋਕ ਸਮਾ ਦੇਣਗੇ, ਕਿਸੇ ਦਿੱਕਤ ਇਹਨਾਂ ਲੋਕਾਂ ਨੂੰ ਤੰਗ ਕਰਕੇ, ਜੇ ਪਰਾਲੀ ਦੇ ਮੁੱਦੇ 'ਚ ਤੰਗ ਕਰਦੇ ਨੇ, ਚਾਹੇ ਉਹ ਪਾਣੀ ਦੇ ਮੁੱਦੇ 'ਚ ਰੂਪ 'ਚ ਤੰਗ ਕਰਦੇ ਨੇ, ਪਰ ਉਹ ਸਾਰੀਆਂ ਗੱਲਾਂ ਨੂੰ ਭੁੱਲ ਜੇ ਸਰਕਾਰ ਵੀ ਇਹ ਲੋਕਾਂ ਦੇ ਬੜੇ ਕਸ਼ਟ ਝੱਲੇ ਹੋਏ ਨੇ, ਝੱਲ ਸਕਦੇ ਨੇ, ਝੱਲਣ ਯੋਗ ਨੇ, ਝੱਲਣ ਵਾਲਿਆਂ ਦਾ ਕੰਮ ਹੈਗਾ, ਲੜਦੇ ਨੇ ਇਸ ਮੁੱਦਿਆਂ ਦੇ ਉੱਤੇ। ਪਰ ਸਮੇਂ ਦੀ ਸਰਕਾਰ ਸੋਚੇ, ਮੈਂ ਕਹਿੰਦਾ ਅਜੇ ਵੀ ਧਿਆਨ ਮਾਰੇ ਵੀ ਇਹ ਲੋਕਾਂ ਦਾ ਜਿਹੜਾ ਹੱਕ ਆ, ਜਿਹੜੇ ਇੱਥੇ ਬੈਠੇ ਲੋਕ ਹੱਕ ਮੰਗਦੇ, ਇਹਨਾਂ ਦਾ ਹੱਕ ਦੇਵੇ। ਇੰਨਾ ਕਹਿੰਦਾ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।